ਦੋਸਤੋ, ਇਹ ਜੋ ਇੱਥੇ ਟਰੈਕਟਰ ਖੜਾ ਵਾ, ਗੱਡੀਆਂ ਖੜੀਆਂ ਨੇ, ਇਹ ਵੀ ਬਾਪੂ ਸੂਰਤ ਸਿੰਘ ਜੀ ਹੁਣਾਂ ਦੀ ਸੀਗੀ।
ਟਰੈਕਟਰ ਆ ਉਹ, ਇਹ 'ਤੇ ਖੇਤੀਬਾੜੀ ਕਰਦਾ ਸੀ ਆਪਦੀ। ਕਦੋਂ ਸਾਰਥ ਤੇ ਬਹਿ ਜਾ, ਮੁੜ ਕੇ ਫਿਰ ਇਹ ਕਢਾਈ ਦਿੱਤਾ ਉਹਨਾਂ ਨੇ।
ਬਾਪੂ ਜੀ ਭਾਵੁਕ ਹੋ ਗਏ ਨੇ ਕਿਉਂਕਿ ਉਹਨਾਂ ਦੇ ਕੋਲ ਪੜ੍ਹਿਆ ਕਰਦੇ ਸੀਗੇ। ਉਹਨਾਂ ਨੇ ਦੱਸਿਆ ਕਈ ਵਾਰ ਉਹਨਾਂ ਤੋਂ ਮਾਰ ਵੀ ਪੈ ਜਾਂਦੀ ਸੀ। ਜਦੋਂ ਆਪਾਂ ਕਿਸੇ ਤੋਂ ਕੁਝ ਸਿੱਖਦੇ ਹਾਂ ਤਾਂ ਉਹਨਾਂ ਤੋਂ ਆਪਾਂ ਨੂੰ ਜਿਹੜਾ ਵਾ ਮਾਰ ਵੀ ਪੈਂਦੀ ਆ। ਬਹੁਤ ਵੱਡਾ ਸੰਘਰਸ਼ ਆ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਤੇ ਕੌਮ ਦੇ ਹੋਰ ਵੱਡੇ ਜਥੇਦਾਰਾਂ ਵੱਲੋਂ ਕਦੇ ਘਰ ਆਉਣਾ ਜਾਣਾ ਹੋਇਆ ਹੋਵੇ?
ਨਾਲ ਸਾਰੇ ਆਉਂਦੇ ਰਹੇ ਇੱਥੇ ਜਿੰਨੇ ਵੀ ਸੀਗੇ। ਹਾਂਜੀ, ਸਾਰੇ ਆਉਂਦੇ ਰਹੇ।
ਵੀ ਜਿਹੜਾ ਉਹਨਾਂ ਦਾ ਸੰਸਕਾਰ ਆ ਉਹ ਉਹਨਾਂ ਦੇ ਜੱਦੀ ਪਿੰਡ ਹੀ ਕੀਤਾ ਜਾਵੇ।
ਉਹ ਤਾਂ ਜੀ ਹੁਣ ਉਹਨਾਂ ਦਾ ਪਰਿਵਾਰਕ ਮੈਂਬਰ ਆ ਬਾਹਰ, ਹੁਣ ਉਹਨਾਂ ਨੂੰ ਜਿਵੇਂ ਫੋਨ ਆਊਗਾ ਦੱਸਣਗੇ ਉਹ ਵੀ ਉੱਧਰ ਕਰਨਾ ਕਿ ਇੱਧਰ ਕਰਨਾ ਵਾ, ਬਾਕੀ ਜਥੇਬੰਦੀਆਂ ਦਾ।
ਤੇ ਆਪਾਂ ਦੇਖੀਏ ਵੀ ਕੌਮ ਨੂੰ ਇੱਕ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਵਾ, ਤੇ ਉਹਨਾਂ ਦੀ ਜਿਹੜੀ ਜਗ੍ਹਾ ਵਾ ਉਹ ਕੋਈ ਨਹੀਂ ਲੈ ਸਕਦਾ, ਜਿਹੜਾ ਉਹਨਾਂ ਦਾ ਸੰਘਰਸ਼ ਆ।
ਉਹਦਾ ਜੀ ਸੰਘਰਸ਼ ਬਹੁਤ ਲੰਬਾ ਚੱਲਿਆ ਵਾ ਉਹਨਾਂ ਦਾ। ਜਿਵੇਂ ਹੁਣ ਬਾਹਰ ਬੱਚੇ ਆ ਉੱਥੇ ਵੀ ਜਾ ਸਕਦੇ ਸੀਗੇ ਉਹ, ਉਹਨਾਂ ਨੂੰ ਕੋਈ ਲੋੜ ਸੀ ਬੈਠਣ ਦੀ, ਫਿਰ ਵੀ ਸੰਘਰਸ਼ ਉਹਨਾਂ ਨੇ ਬਹੁਤ ਵਿੱਢਿਆ, ਬਹੁਤ ਲੰਬਾ। ਉਦੋਂ ਬਹੁਤ ਜਥੇਬੰਦੀਆਂ ਜਾਣੀ ਸਾਰੇ ਆਉਂਦੇ ਰਹੇ ਇੱਥੇ।
ਤੇ ਇੱਕ ਬੇਟਾ ਜੀ, ਪੰਜ ਬੇਟੀਆਂ ਨੇ।
ਪੰਜ ਬੇਟੇ।
ਹਾਂਜੀ, ਬਾਹਰ ਹੀ ਆ ਸਾਰੇ, ਅਮਰੀਕਾ ਬੈਠੇ ਆ।
ਆਪਣੀ ਜਿਹੜੀ ਜਿੰਦ ਆ ਬੰਦਾ ਕੌਮ ਦੇ ਲੇਖੇ ਲਾ ਜਾਂਦਾ ਵਾ, ਪਰ ਸਰਕਾਰਾਂ ਦੇ ਸਿਰ ਤੇ ਹਲੇ ਵੀ ਜਿਹੜੀ ਜੂੰ ਨਹੀਂ ਸਰਕੀ।
ਮੈਂ ਕਿਹਾ ਜੀ, ਇਹੋ ਜਿਹਾ ਬੰਦਾ ਸਾਨੂੰ ਮਿਲਣਾ ਮੁਸ਼ਕਲ ਆ, ਪੰਜਾਬ ਨੂੰ ਘਾਟਾ ਪੈ ਗਿਆ।
ਬਾਤ ਹੋਈ ਜਦੋਂ ਦੇ ਅਮਰੀਕਾ ਗਿਆ, ਅਮਰੀਕਾ ਗਿਆ ਨੂੰ ਕਿੰਨਾ ਟਾਈਮ ਹੋਇਆ ਸੀ?
ਗੱਲਬਾਤ ਹੁੰਦੀ ਸੀ ਥੋੜ੍ਹੇ ਸਮੇਂ ਤੋਂ ਜ਼ਿਆਦਾ ਹੋ ਗਏ ਜਦੋਂ ਨਹੀਂ ਹੋਈ ਸਾਡੀ।
ਕੋਈ ਇਹੋ ਜਿਹਾ ਕੋਈ ਗੱਲ ਯਾਦ ਆਉਂਦੀ ਆ ਵੀ ਤੁਸੀਂ ਗਏ ਹੋ ਸਕੂਲ ਉਹਨਾਂ ਕੋਲ ਪੜ੍ਹਨ, ਕੁਛ ਕਿਹਾ ਹੋਵੇ ਤੁਹਾਨੂੰ, ਕੋਈ ਇਹੋ ਜਿਹੀ ਗੱਲ ਜਿਹੜੀ ਤੁਹਾਨੂੰ ਅੱਜ ਤੱਕ ਯਾਦ ਹੋਵੇ?
ਬਾਕੀ ਮੈਨੂੰ ਜੇ ਨਾ ਕੁਛ ਆਉਣਾ, ਉਹਨੇ ਬਸ ਮੇਰੇ ਤੇ ਘਸੁੰਨ ਫੇਰ ਦੇਣਾ, ਮੈਂ ਹੱਸਣ ਲੱਗ ਜਾਣਾ। ਚਲੋ, ਮੈਂ ਕਿਹਾ ਕੋਈ ਗੱਲ ਨਹੀਂ ਚਾਚਾ, ਕੱਲ੍ਹ ਆ ਜਾਓ ਕੱਲ੍ਹ।
ਪੰਜਾਬ ਦੇ ਇਤਿਹਾਸ ਦਾ ਸਭ ਤੋਂ ਵੱਡਾ ਮਰਨ ਵਰਤ ਕਰਨ ਵਾਲੇ ਬਾਪੂ ਸੂਰਤ ਸਿੰਘ ਖਾਲਸਾ ਦੇ ਜੱਦੀ ਪਿੰਡ ਹਸਨਪੁਰ ਵਿਖੇ ਪਹੁੰਚੇ ਆ। ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਲ ਹੀ ਵਿੱਚ ਉਹਨਾਂ ਦਾ ਦੇਹਾਂਤ ਹੋਣ ਦਾ ਮਾਮਲਾ ਜਿਹੜਾ ਵਾ ਸਾਹਮਣੇ ਆਇਆ ਵਾ। ਸਭ ਤੋਂ ਪਹਿਲਾਂ ਬਾਬਾ ਜੀ
ਕਰਨਾ ਕੋਈ ਨਾ,
ਤੁਸੀਂ ਬੋਲੋ, ਕੋਈ ਗੱਲ ਨਹੀਂ। ਤੇ ਸਭ ਤੋਂ ਪਹਿਲਾਂ ਹੀ ਤੁਹਾਡੇ ਪਿੰਡ ਦੇ ਸੀਗੇ ਬਾਪੂ ਸੂਰਤ ਸਿੰਘ ਜੀ ਖਾਲਸਾ, ਬਹੁਤ ਵੱਡਾ ਸੰਘਰਸ਼ ਸੀ ਉਹਨਾਂ ਦਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਬਹੁਤ ਲੰਬਾ ਸੰਘਰਸ਼ ਸੀ, ਬਹੁਤ ਜ਼ਿਆਦਾ। ਕਹਿਣਾ ਆਇਆ ਜੀ, ਹੁਣ ਬੈਠੇ ਆ 2015 16 ਤਰੀਕ ਤੋਂ ਬੰਦੀ ਸਿੰਘਾਂ ਦੇ ਲਈ, ਸਰਕਾਰਾਂ ਕਦੇ ਸੁਣਦੀਆਂ ਨੇ, ਇਹਨਾਂ ਦਾ ਕੰਨ 'ਤੇ ਜੂੰ ਨਹੀਂ ਫਰਕਦੀ ਹੈਗੀ।
ਹੂੰ ਹੂੰ ਹੂੰ
ਫਿਰ ਉਹ ਢਿੱਲੇ ਮੱਸੇ ਉਹਨੇ ਚੱਕ ਕੇ ਲੈ ਜਾਂਦੇ ਸੀਗੇ ਆਪਣੇ ਸਿਵਲ ਲਾਈਨ ਚੱਕ ਕੇ ਜਾਂ DMC ਜਾਂ ਚੰਡੀਗੜ੍ਹ।
ਹੂੰ
ਜਥੇਬੰਦੀਆਂ ਹੁਣ ਥੋੜ੍ਹੇ ਜ਼ਿਆਦਾ ਡਾਊਨ ਹੋ ਗਏ ਸੀਗੇ, ਫਿਰ ਹੁਣ ਉੱਥੇ ਅਮਰੀਕਾ ਲੈ ਗਏ ਪਰਿਵਾਰ ਇਹਨਾਂ ਦਾ, ਬੇਟਾ ਅਤੇ ਬੇਟੀਆਂ ਹੁਣ ਉੱਥੇ ਪੂਰੇ ਹੋ ਗਏ। ਸੁਬਾਹ ਪਤਾ ਲੱਗਿਆ ਹੁੰਦਾ।
ਤੇ ਆਪਾਂ ਜੇ ਦੇਖੀਏ ਉਹਨਾਂ ਦੇ 10 ਸਾਲ ਆ ਜਿਹੜੇ ਕੱਲ੍ਹ ਨੂੰ ਪੂਰੇ ਹੋ ਜਾਣੇ ਆ, ਜਿਹੜੇ ਸੰਘਰਸ਼ ਨੂੰ 2015 ਦੇ ਵਿੱਚ ਉਹਨਾਂ ਨੇ ਸਟਾਰਟ ਕੀਤਾ ਸੀਗਾ, ਤੇ ਇਹਨਾਂ 10 ਸਾਲਾਂ ਦੇ ਵਿੱਚ ਉਹਨਾਂ ਨੇ ਕਦੇ ਕੁਛ ਨਹੀਂ ਆਪਣੇ ਮੂੰਹ ਤੇ ਰੱਖਿਆ ਫਿਰ?
ਹਾਂਜੀ ਹਾਂਜੀ ਹਾਂਜੀ, 15 ਹੋ ਗਈ, ਹਾਂ ਕੱਲ੍ਹ ਨੂੰ। ਨਹੀਂ ਜੀ, ਉਹ ਨੱਕ ਨੂੰ ਉਹਦੇ ਪਾਈਪ ਲਾਈ, ਉਹਦੇ ਫੀਡ ਦਿੰਦੇ ਖੁਰਾਕ ਉਹਨਾਂ ਨੂੰ।
ਅੱਛਾ, ਨੱਕ ਰਾਹੀਂ ਫੀਡ ਦਿੱਤੀ ਜਾਂਦੀ ਸੀਗੀ।
ਹਾਂ, DMC ਵੀ, ਚੰਡੀਗੜ੍ਹ ਵੀ, ਸਿਵਲ 'ਚ ਵੀ।
ਕਿ DMC ਕਿੰਨਾ ਸਮਾਂ ਰਹੇ ਆ ਉਹ?
ਉੱਥੇ ਦਾ ਜੀ ਘੱਟੋ ਘੱਟ 2-3 ਸਾਲ ਤਾਂ ਰਹੇ ਆ ਉੱਥੇ।
2-3 ਸਾਲ ਰਹੇ ਆ, ਤੇ ਉਸ ਤੋਂ ਬਾਅਦ ਉਹਨਾਂ ਨੂੰ ਘਰੇ ਜਿਹੜਾ ਵਾ ਰੱਖਿਆ ਗਿਆ ਫਿਰ?
ਹਾਂ, 3 ਸਾਲ। ਨਹੀਂ, ਉੱਥੇ ਰੱਖਿਆ ਜ਼ਿਆਦਾ, ਘਰੇ ਤਾਂ ਥੋੜ੍ਹਾ ਬਹੁਤਾ ਲੈ ਕੇ ਜ਼ਿਆਦਾ ਉੱਥੇ ਹਸਪਤਾਲ ਹੀ ਰੱਖਿਆ ਵਾ।
ਹੂੰ
ਉੱਥੇ ਬਸ ਦਿੰਦੇ ਜਦੋਂ ਫੀਡ ਜਿਹੜੇ ਦਿੰਦੇ ਸੀਗੇ, ਨੱਕ ਨੂੰ ਪਾਈਪ ਲਾਏ ਸੀਗੇ, ਉਹਦੇ ਦਿੰਦੇ ਸੀ ਫੀਡ ਉਹਨਾਂ ਨੂੰ।
ਬਹੁਤ ਵੱਡਾ ਸੰਘਰਸ਼ ਆ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਤੇ ਕੌਮ ਦੇ ਹੋਰ ਵੱਡੇ ਜਥੇਦਾਰਾਂ ਵੱਲੋਂ ਕਦੇ ਘਰ ਆਉਣਾ ਜਾਣਾ ਹੋਇਆ ਹੋਵੇ, ਹਵਾਰਾ ਹੋ ਗਿਆ ਜਿੱਦਾਂ ਜਗਤਾਰ ਸਿੰਘ ਹਵਾਰਾ ਹੋ ਗਏ ਜਥੇਦਾਰ, ਉਹਨਾਂ ਦਾ ਕੋਈ ਗੱਲਬਾਤ ਉੱਦਾਂ ਹੁੰਦੀ ਸੀਗੀ? ਉਹਨਾਂ ਦੀ?
ਉਹਨਾਂ ਦਾ ਫਾਦਰ ਸਾਹਿਬ ਆਉਂਦਾ ਸੀਗਾ ਜੀ ਹਵਾਰਾ ਦਾ, ਅਤੇ ਬਾਕੀ ਗੁਰਦੀਪ ਸਿੰਘ ਆਉਂਦਾ ਸੀਗਾ ਬਠਿੰਡਾ, ਅਤੇ ਬਾਕੀ ਧਿਆਨ ਸਿੰਘ ਮੰਡ, ਅਤੇ ਬਾਕੀ ਪਰਮਜੀਤ ਮਨਾਵਾ, ਬਾਕੀ ਮੋਹਕ ਸਿੰਘ, ਬਾਕੀ ਹੋਰ ਜਥੇਬੰਦੀਆਂ ਵਾਲੇ ਸਾਰੇ ਆਉਂਦੇ ਰਹੇ ਇੱਥੇ ਜਿੰਨੇ ਵੀ ਸੀਗੇ। ਹਾਂਜੀ, ਸਾਰੇ ਆਉਂਦੇ ਰਹੇ ਨੇ।
ਸਾਰੇ ਆਉਂਦੇ ਰਹੇ।
ਹਾਂ, ਸਾਰੇ ਜੀ।
ਠੀਕ। ਤੇ ਇਹ ਨਹੀਂ ਲੱਗਦਾ ਵੀ ਹੁਣ ਵੀ ਜਿਹੜਾ ਉਹਨਾਂ ਦਾ ਸੰਸਕਾਰ ਆ ਉਹ ਉਹਨਾਂ ਦੇ ਜੱਦੀ ਪਿੰਡ ਹੀ ਕੀਤਾ ਜਾਵੇ?
ਉਹ ਤਾਂ ਜੀ ਹੁਣ ਉਹਨਾਂ ਦਾ ਪਰਿਵਾਰਕ ਮੈਂਬਰ ਆ ਬਾਹਰ, ਹੁਣ ਉਹਨਾਂ ਨੂੰ ਜਿਵੇਂ ਫੋਨ ਆਊਗਾ ਦੱਸਣਗੇ ਉਹ ਵੀ ਉੱਧਰ ਕਰਨਾ ਕਿ ਇੱਧਰ ਕਰਨਾ ਵਾ, ਬਾਕੀ ਜਥੇਬੰਦੀਆਂ ਦਾ।
ਤੇ ਆਪਾਂ ਦੇਖੀਏ ਵੀ ਕੌਮ ਨੂੰ ਇੱਕ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਵਾ, ਤੇ ਉਹਨਾਂ ਦੀ ਜਿਹੜੀ ਜਗ੍ਹਾ ਵਾ ਉਹ ਕੋਈ ਨਹੀਂ ਲੈ ਸਕਦਾ, ਜਿਹੜਾ ਉਹਨਾਂ ਦਾ ਸੰਘਰਸ਼ ਆ, ਇਸ ਬਾਰੇ ਕੀ ਕਹੋਗੇ?
ਹਾਂਜੀ, ਉਹਦਾ ਜੀ ਸੰਘਰਸ਼ ਬਹੁਤ ਲੰਬਾ ਚੱਲਿਆ ਵਾ ਉਹਨਾਂ ਦਾ। ਜਿਵੇਂ ਹੁਣ ਬਾਹਰ ਬੱਚੇ ਆ ਉੱਥੇ ਵੀ ਜਾ ਸਕਦੇ ਸੀਗੇ ਉਹ, ਉਹਨਾਂ ਨੂੰ ਕੋਈ ਲੋੜ ਸੀ ਬੈਠਣ ਦੀ, ਫਿਰ ਵੀ ਸੰਘਰਸ਼ ਉਹਨਾਂ ਨੇ ਬਹੁਤ ਵਿੱਢਿਆ, ਬਹੁਤ ਲੰਬਾ। ਉਦੋਂ ਬਹੁਤ ਜਥੇਬੰਦੀਆਂ ਜਾਣੀ ਸਾਰੇ ਆਉਂਦੇ ਰਹੇ ਇੱਥੇ। ਹਾਂਜੀ,
ਤੇ ਤੁਸੀਂ ਉਹਨਾਂ ਦੇ ਕੀ ਲੱਗਦੇ ਹੋ ਜੀ?
ਮੈਂ ਭਤੀਜਾ ਹੀ ਹਾਂ ਜੀ, ਬਸ ਘਰ ਚੋਂ ਹੀ ਸਮਝ ਲਓ ਤੁਸੀਂ, ਗੁਆਂਢੀ ਘਰ ਆ।
ਅੱਛਾ ਜੀ। ਹੂੰ ਹੂੰ
ਅਤੇ ਇਹਨਾਂ ਦਾ ਨਾਨਕੇ ਸਾਡੇ ਕਿਲ੍ਹਾ ਰਾਏਪੁਰ ਸੀ, ਇਹ ਬਾਪੂ ਵੀ ਉੱਥੇ ਵਿਆਹਿਆ ਹੋਇਆ ਸੀ ਅਤੇ ਸਾਡਾ ਬਸ ਘਰ ਵਾਲਾ ਹੀ ਪ੍ਰੇਮ ਸੀ ਜੱਦੀ।
ਹੂੰ ਅੱਛਾ, ਕਿੰਨੇ ਬੇਟੇ ਕਿੰਨੇ ਆ ਉਹਨਾਂ ਦੇ, ਕਿੰਨੀਆਂ ਬੇਟੀਆਂ ਸੀਗੀਆਂ?
ਹਾਂਜੀ,
ਇੱਕ ਬੇਟਾ, ਪੰਜ ਬੇਟੀਆਂ।
ਪੰਜ ਪੰਜ
ਹੂੰ
ਅਤੇ ਇੱਕ ਬੇਟਾ ਜੀ, ਪੰਜ ਬੇਟੀਆਂ ਨੇ।
ਹੂੰ ਪੰਜ ਬੇਟੀਆਂ ਨੇ।
ਹਾਂਜੀ, ਬਾਹਰ ਹੀ ਆ ਸਾਰੇ, ਅਮਰੀਕਾ ਬੈਠੇ ਆ।
ਹੂੰ
ਅਤੇ ਸਾਨੂੰ ਤਾਂ ਸਵੇਰੇ ਪਤਾ ਲੱਗਿਆ ਅਤੇ ਇਸ ਤਰ੍ਹਾਂ ਜਦੇ ਹੀ ਭੱਜਣਾ ਪੈ ਗਿਆ ਸਾਨੂੰ ਤਾਂ।
ਤੇ ਇਹ ਵੀ ਗੱਲ ਆ ਜੀ, ਆਪਣੀ ਜਿਹੜੀ ਜਿੰਦ ਆ ਬੰਦਾ ਕੌਮ ਦੇ ਲੇਖੇ ਲਾ ਜਾਂਦਾ ਵਾ, ਪਰ ਸਰਕਾਰਾਂ ਦੇ ਸਿਰ ਤੇ ਹਲੇ ਵੀ ਜਿਹੜੀ ਜੂੰ ਨਹੀਂ ਸਰਕੀ।
ਮੈਂ ਕਿਹਾ ਜੀ ਜੂੰ ਨਹੀਂ ਫਰਕ ਹੀ, ਅਤੇ ਇਹੋ ਜਿਹਾ ਬੰਦਾ ਸਾਨੂੰ ਮਿਲਣਾ ਮੁਸ਼ਕਿਲ ਆ।
ਹੂੰ ਹੂੰ
ਪੰਜਾਬ ਨੂੰ ਘਾਟਾ ਪੈ ਗਿਆ, ਲੀਡਰਾਂ ਨੂੰ ਵੀ ਘਾਟਾ ਪੈ ਗਿਆ।
ਹੂੰ
ਬਸ ਹੁਣ ਮੈਂ ਦੱਸ ਨਹੀਂ ਸਕਦਾ, ਕੋਈ ਬੋਲ ਨਹੀਂ ਸਕਦਾ, ਇਹੀ ਬੰਦਾ ਜਵਾਬ ਸਵਾਬ ਕਰੂ।
ਤੇ ਜਦੋਂ ਹਾਂ, ਤੇ ਉਹਨਾਂ ਦੇ ਪਰਿਵਾਰ ਦੀਆਂ ਮਹਿਲਾਵਾਂ ਸਾਡੇ ਨਾਲ ਨੇ, ਤੇ ਤੁਸੀਂ ਕੀ ਲੱਗਦੇ ਹੋ ਜੀ ਉਹਨਾਂ ਦੇ?
ਇੱਧਰ ਕਰਾਂ ਭਤੀਜੇ ਨੂੰ।
ਹਾਂਜੀ, ਮੈਂ ਉਹਨਾਂ ਦੀ ਭਤੀਜ ਨੂੰਹ ਆ ਬਾਪੂ ਜੀ ਦੀ।
ਅੱਛਾ, ਤੁਸੀਂ ਉਹਨਾਂ ਦੀ ਭਤੀਜ ਨੂੰ।
ਹਾਂਜੀ ਹਾਂਜੀ।
ਤੇ ਫੋਨ ਤੇ ਗੱਲਬਾਤ ਹੋਈ ਜਦੋਂ ਉਹਦੇ ਅਮਰੀਕਾ ਗਿਆ? ਅਮਰੀਕਾ ਗਿਆ ਨੂੰ ਕਿੰਨਾ ਟਾਈਮ ਹੋਇਆ ਸੀ?
ਹਾਂਜੀ, ਗੱਲਬਾਤ ਹੁੰਦੀ ਸੀ, ਥੋੜ੍ਹੇ ਸਮੇਂ ਤੋਂ ਜ਼ਿਆਦਾ ਹੋ ਗਏ ਜਦੋਂ ਨਹੀਂ ਹੋਈ ਸਾਡੀ।
ਹੂੰ
ਬਾਕੀ ਪਰਿਵਾਰਕ ਮੈਂਬਰ ਗੱਲਬਾਤ ਕਰਦੇ ਰਹੇ ਆ ਸਾਡੇ ਨਾਲ।
ਹੂੰ
ਹਾਂਜੀ, ਅਤੇ ਬਾਕੀ 6 ਕੁ ਮਹੀਨੇ ਹੋਏ ਸੀ ਉਹਨਾਂ ਨੂੰ ਅਮੈਰੀਕਾ ਗਿਆਂ ਨੂੰ।
ਹੂੰ ਹੂੰ ਆਪਣੇ ਬੇਟੇ ਕੋਲ ਹੀ ਗਏ ਸੀਗੇ?
ਹਾਂਜੀ। ਹਾਂਜੀ ਹਾਂਜੀ, ਆਪਣੇ ਪਰਿਵਾਰ ਕੋਲ।
ਬੇਟੀਆਂ ਵੀ ਸਾਰੀਆਂ ਅਮਰੀਕਾ ਨੇ?
ਹਾਂਜੀ, ਪੰਜ ਬੇਟੀਆਂ ਉਹਨਾਂ ਦੀਆਂ, ਉਹ ਵੀ ਅਮੈਰੀਕਾ ਨੇ।
ਪੰਜੇ ਦੀਆਂ ਪੰਜੇ ਅਮਰੀਕਾ ਨੇ, ਤੇ ਬੇਟੀਆਂ ਵਿਆਹੀਆਂ ਹੋਈਆਂ ਨੇ ਸਾਰੀਆਂ?
ਹਾਂਜੀ, ਬੇਟਾ ਵੀ ਉੱਥੇ ਹੀ ਹੈ। ਹਾਂਜੀ ਹਾਂਜੀ, ਉਹ ਆਪੋ ਆਪਣੇ ਪਰਿਵਾਰ ਵਾਲੇ ਨੇ ਸਾਰੇ।
ਹੂੰ ਤੇ ਜਦੋਂ ਤੁਹਾਨੂੰ ਫੋਨ ਆਇਆ ਬਾਹਰੋਂ ਅਮਰੀਕਾ ਤੋਂ ਵੀ ਬਾਪੂ ਜੀ ਨਹੀਂ ਰਹੇ, ਤਾਂ ਫਿਰ ਉਦੋਂ ਕੀ ਮਨ ਤੇ ਆਈ ਫਿਰ ਤੁਹਾਡੇ?
ਹਾਂਜੀ। ਸਾਨੂੰ ਤਾਂ ਬਹੁਤ ਵੱਡਾ ਘਾਟਾ ਪੈ ਗਿਆ ਜੀ, ਬਾਕੀ ਕੌਮ ਨੂੰ ਵੀ ਬਹੁਤ ਵੱਡਾ ਘਾਟਾ ਸਾਨੂੰ ਤਾਂ ਪਿਆ ਜੀ।
ਹੂੰ
ਸਾਡੇ ਤਾਂ ਉਹ ਪਿਤਾ ਜੀ ਸੀਗੇ।
ਹੂੰ
ਹਾਂਜੀ, ਸਾਡੇ ਤਾਂ ਅਸੀਂ ਤਾਂ ਉਹਨਾਂ ਨੂੰ ਆਪਣੇ ਬਾਪੂ ਜੀ ਸਮਝ ਕੇ, ਆਪਣੇ ਪਿਤਾ ਜੀ ਸਮਝ ਕੇ ਸਾਰੀ ਉਹਨਾਂ ਦੀ ਸਾਂਭ ਸੰਭਾਲ ਸੇਵਾ ਅਸੀਂ ਆਪ ਹੀ ਕਰਦੇ ਰਹੇ ਹਾਂ। ਹਾਂਜੀ।
ਕਿੰਨੀ ਜ਼ਮੀਨ ਕਿੰਨੀ ਸੀਗੀ ਬਾਪੂ ਜੀ ਕੋਲ ਜੇ ਦੇਖੀਏ ਪਿੰਡ ਦੇ ਵਿੱਚ?
ਨਹੀਂ, ਜ਼ਮੀਨ ਤਾਂ ਉਹਨਾਂ ਦੀ ਹੈਗੀ ਆ, ਪਰ ਐਂ ਨਹੀਂ ਪਤਾ ਵੀ ਕਿੰਨੀ ਹੈਗੀ ਆ। ਹੈਗੀ ਉਹਨਾਂ ਦੇ 3-4 ਕਿੱਲੇ ਤਾਂ ਹੋਣਗੇ ਹੀ। ਹਾਂਜੀ।
ਤੇ ਇੱਥੇ ਜਦੋਂ ਰਹੇ ਆ ਘਰੇ, DMC ਤੋਂ ਬਾਅਦ ਉਹਨਾਂ ਨੂੰ ਇੱਥੇ ਲਿਆਂਦਾ ਗਿਆ, ਫਿਰ ਤੁਸੀਂ ਸੇਵਾ ਕਰਦੇ ਸੀ ਉਹਨਾਂ ਦੀ?
ਹਾਂਜੀ, ਅਸੀਂ ਸੇਵਾ ਕਰਦੇ। ਮੇਰੇ ਹਸਬੈਂਡ ਹੀ ਉਹੀ ਸਾਂਭਦੇ ਸੀਗੇ। ਜੇ ਲੈਟ ਟੋਇਲਟ ਵਗੈਰਾ, ਜਿਵੇਂ ਵੀ ਬਾਥਰੂਮ ਵਗੈਰਾ ਜਾਣਾ, ਉਹ ਆਪ ਹੀ ਕਰਵਾਉਂਦੇ ਸੀ, ਆਪ ਹੀ ਲੈ ਕੇ ਜਾਂਦੇ ਸੀ, ਵੀਲ ਚੇਅਰ 'ਤੇ ਲੈ ਕੇ ਜਾਂਦੇ ਰਹੇ ਉਹਨਾਂ ਨੂੰ। ਅਤੇ ਮਤਲਬ ਬਾਕੀ ਜਿਵੇਂ ਕੋਈ ਬਾਹਰ ਅੰਦਰ ਕਰਨਾ, ਉਹ ਆਪ ਹੀ ਕਰਦੇ ਸੀ ਮੇਰੇ।
ਵੀ ਦਵਾਈ ਬੂਟੀ ਦੇਣੀ ਕੋਈ ਜੇ?
ਹਾਂਜੀ, ਦਵਾਈ ਬੂਟੀ ਵੀ ਦਿੰਦੇ ਸੀ। ਹਾਂਜੀ, ਡਾਕਟਰ ਆਉਂਦੇ ਰਹੇ ਚੈੱਕ ਕਰਨਾ, ਜਿਵੇਂ ਉਹਨਾਂ ਨੇ ਦੱਸਣਾ ਉਵੇਂ ਦਵਾਈ ਬੂਟੀ ਦੇਣੀ। ਹਾਂਜੀ।
ਤੇ ਹੁਣ ਉਹਨਾਂ ਦੀ ਘਾਟ ਤਾਂ ਚਲੋ ਕੋਈ ਨਹੀਂ ਪੂਰਾ ਕਰ ਸਕਦਾ। ਆਹ ਜਿਹੜਾ ਬੇਟਾ ਵਾ, ਇਹ ਵੀ ਉਹਨਾਂ ਦੇ ਘਰਾਂ ਚੋਂ ਹੀ ਆ ਮੁੰਡਾ?
ਨਹੀਂ ਜੀ, ਇਹ ਤਾਂ ਮੇਰਾ ਭਤੀਜਾ ਵਾ ਮੇਰੇ ਪੇਕੇ।
ਅੱਛਾ, ਇਹ ਤੁਹਾਡਾ ਭਤੀਜਾ ਜੀ।
ਹਾਂਜੀ। ਹਾਂਜੀ। ਹਾਂਜੀ, ਉਹਨਾਂ ਦਾ ਆਪਣਾ ਮਤਲਬ ਜੋ ਵੀ ਪੋਤਾ ਪੋਤੀ ਸਭ ਬਾਹਰ ਹੀ ਨੇ। ਹਾਂਜੀ, ਅਸੀਂ ਉਹਨਾਂ ਦੇ ਪਰਿਵਾਰ ਇੱਧਰ ਆ ਬਸ।
ਠੀਕ ਹੈ ਜੀ।
ਹਾਂਜੀ।
ਤੇ ਬਾਪੂ ਜੀ, ਇੱਕ ਆਹ ਜ਼ਰੂਰ ਦੱਸਿਓ, ਆਹ ਜਿਹੜੀਆਂ ਗੱਡੀਆਂ ਜਾਂ ਟਰੈਕਟਰ ਖੜੇ ਨੇ, ਇਹ ਵੀ ਉਹਨਾਂ ਦੇ ਹੀ ਸੀਗੇ?
ਇਹ ਬਾਪੂ ਦੇ ਆ ਜੀ ਸਾਰੇ।
ਕਿ ਇੱਕ ਵਾਰ ਮਾੜਾ ਜਿਹਾ ਇੱਧਰ ਆ ਕੇ ਜ਼ਰੂਰ ਦੱਸਿਓ ਸਾਨੂੰ। ਦੋਸਤੋ, ਇਹ ਜੋ ਇੱਥੇ ਟਰੈਕਟਰ ਖੜਾ ਵਾ, ਗੱਡੀਆਂ ਖੜੀਆਂ ਨੇ, ਇਹ ਵੀ ਬਾਪੂ ਸੂਰਤ ਸਿੰਘ ਜੀ ਹੁਣਾਂ ਦੀ ਸੀਗੀ। ਇਹ ਜਿਹੜਾ ਟਰੈਕਟਰ ਆ ਜੀ, ਇਹ ਵੀ
ਇਹ ਬਾਪੂ ਇਹਦੇ ਵਿੱਚ ਹੀ ਘੁੰਮਦਾ ਫਿਰਦਾ ਹੁੰਦਾ ਸੀਗਾ ਜੀ। ਤੇ ਆਹ ਟਰੈਕਟਰ ਆ, ਉਹ ਇਹ 'ਤੇ ਖੇਤੀਬਾੜੀ ਕਰਦਾ ਸੀ ਆਪਦੀ। ਕਦੋਂ ਸਾਰਥ 'ਤੇ ਬਹਿ ਜਾ, ਮੁੜ ਕੇ ਫਿਰ ਇਹ ਕਢਾਈ ਦਿੱਤਾ ਉਹਨਾਂ ਨੇ।
ਅੱਛਾ, ਇਹ ਟਰੈਕਟਰ ਆ ਜਿਹੜਾ ਫੋਰਡ 3600 ਜਿਹੜਾ ਇੱਥੇ ਖੜਾ ਵਾ, ਇਸ ਦੇ ਉੱਪਰ ਹੀ ਉਹ ਖੇਤੀ ਕਰਿਆ ਕਰਦੇ ਸੀਗੇ।
ਹਾਂਜੀ,
ਤੇ ਆਪ ਜ਼ਮੀਨ ਜਮੂਨ ਵਾਹੁੰਦੇ ਸੀਗੇ ਫਿਰ?
ਆਪ ਵਾਹੁੰਦੇ ਸੀ ਆਪ ਟਾਈਮ, ਕਦੋਂ ਆਪ ਕੜੇ ਸੀਗੇ ਤੇ ਕਦੋਂ ਸਾਰਥ ਨਹੀਂ ਹੋ ਗਏ, ਫਿਰ ਸਾਰਾ ਕੁਛ ਹੀ ਤਿਆਗਤਾ। ਆਹ ਗੱਡੀ ਤੁਰਨ ਫਿਰਨ ਨੂੰ ਰੱਖੀ ਹੋਈ ਸੀ ਉਹਨਾਂ ਦੀ, ਇਹ 'ਚ ਜਾਂਦੇ ਹੁੰਦੇ ਸੀ ਬਾਹਰ ਅੰਦਰ, ਤੇ ਬਾਕੀ ਇਹੀ ਸੇਵਾ ਸੀ ਉਹਨਾਂ ਦੀ ਵਿਚਾਰੇ।
ਇਹ ਜਿਹੜੀ ਗੱਡੀ ਹੈ, ਇਹ ਵੀ ਉਹਨਾਂ ਦੀ ਸੀਗੀ। ਤੇ ਤੁਸੀਂ ਦੇਖ ਸਕਦੇ ਹੋ, ਇਸ ਗੱਡੀ ਦੇ ਵਿੱਚ ਹੀ ਉਹ ਆਇਆ ਜਾਇਆ ਕਰਦੇ ਸੀਗੇ। ਆਪ ਹੀ ਲੈ ਕੇ ਜਾਂਦੇ ਸੀ ਗੱਡੀ?
ਹਾਂਜੀ, ਆਪ ਹੀ ਲੈ ਕੇ ਜਾਂਦੇ ਸੀ।
ਜਿੱਥੇ ਵੀ ਜਾਣਾ ਹੁੰਦਾ ਸੀ।
ਕਿਤੇ ਕਿਤੇ ਦੂਰ ਨੇੜੇ ਜਾਂਦਾ ਤਾਂ ਡਰਾਈਵਰ ਵੀ ਲੈਂਦੇ, ਨਹੀਂ ਤਾਂ ਆਪ ਹੀ ਗੱਡੀ ਚਲਾਉਂਦੇ ਸੀ ਉਹ। ਹਾਂਜੀ।
ਤੇ ਇਹ ਵੀ ਕਿਹਾ ਜਾਂਦਾ ਵਾ ਵੀ ਬਾਪੂ ਸੂਰਤ ਸਿੰਘ ਜੀ ਕਾਨੂੰਨ ਦੇ ਬੜੇ ਧਨੀ ਸੀ, ਬੜੇ ਮਾਹਿਰ ਸੀ, ਬੜਾ ਗਿਆਨ ਸੀ ਉਹਨਾਂ ਨੂੰ ਇਸ ਚੀਜ਼ ਦਾ। ਤੇ ਉਹਨਾਂ ਨੇ ਕੋਈ ਨੌਕਰੀ ਵੀ ਕੀਤੀ ਆ ਪਹਿਲਾਂ ਕਿਤੇ?
ਮਾਸਟਰ ਸੀਗੇ ਜੀ, ਇੱਥੇ ਪੜ੍ਹਾਇਆ ਬੱਚਿਆਂ ਨੂੰ ਮੈਂ।
ਇੱਥੇ ਪਿੰਡ?
ਹਾਂਜੀ,
ਕਿੰਨੇ ਸਾਲ ਪੜ੍ਹਾਇਆ ਉਹਨਾਂ ਨੇ?
ਮੇਰਾ ਖਿਆਲ 3-4 ਸਾਲ ਤਾਂ ਲਾਈ ਗਏ ਉਹ, ਤੇ ਮੈਂ ਵੀ ਕੁਛ ਖਾਧੇ ਉਹਨਾਂ ਤੋਂ।
ਅੱਛਾ, ਤੁਹਾਡੇ ਵੀ ਜਿਹੜੇ ਤੁਸੀਂ ਵੀ ਉਹਨਾਂ ਤੋਂ ਪੜ੍ਹਦੇ ਹੁੰਦੇ ਸੀਗੇ।
ਹੂੰ।
ਕੋਈ ਗੱਲ ਨਹੀਂ ਬਾਪੂ ਜੀ, ਤੁਸੀਂ ਇੱਥੇ ਭਾਵੁਕ, ਬਾਪੂ ਜੀ ਭਾਵੁਕ ਹੋ ਗਏ ਨੇ ਕਿਉਂਕਿ ਉਹਨਾਂ ਦੇ ਕੋਲ ਪੜ੍ਹਿਆ ਕਰਦੇ ਸੀਗੇ।
ਹਾਂ,
ਉਹਨਾਂ ਨੇ ਦੱਸਿਆ ਵੀ ਕਈ ਵਾਰ ਉਹਨਾਂ ਤੋਂ ਮਾਰ ਵੀ ਪੈ ਜਾਂਦੀ ਸੀ। ਜਦੋਂ ਆਪਾਂ ਕਿਸੇ ਤੋਂ ਕੁਝ ਸਿੱਖਦੇ ਹਾਂ ਤਾਂ ਉਹਨਾਂ ਤੋਂ ਆਪਾਂ ਨੂੰ ਜਿਹੜਾ ਵਾ ਮਾਰ ਵੀ ਪੈਂਦੀ ਆ।
ਬਿਲਕੁਲ।
ਕਾਹਦੇ ਟੀਚਰ ਕਾਹਦੇ ਸੀਗੇ ਜੀ ਉਹ?
ਟੀਚਰ ਬਸ ਮਾਸਟਰ ਵੱਡੇ ਸੀਗੇ, ਤੇ ਮੈਂ ਕਹਿੰਦਾ ਗੱਲ ਹੀ ਛੱਡ ਦਿਓ, ਮੈਂ ਦੱਸ ਨਹੀਂ ਸਕਦਾ ਉਹਨਾਂ ਬਾਰੇ। ਕਿਹੜੇ ਪੂਰਨੇ ਉਹ ਪਾ ਗਏ, ਕੋਈ ਪਾ ਨਹੀਂ ਸਕਦਾ।
ਕਿੰਨਾ ਸਾਲ ਉਹਨਾਂ ਨੇ ਨੌਕਰੀ ਕੀਤੀ ਇੱਥੇ?
ਨੌਕਰੀ ਤਾਂ ਮੇਰਾ ਖਿਆਲ ਕਰ ਹੀ ਗਿਆ ਜੀ 11-12 ਸਾਲ।
ਕੋਈ ਇਹੋ ਜਿਹਾ ਕੋਈ ਗੱਲ ਯਾਦ ਆਉਂਦੀ ਆ ਵੀ ਤੁਸੀਂ ਗਏ ਹੋ ਸਕੂਲ ਉਹਨਾਂ ਕੋਲ ਪੜ੍ਹਨ, ਕੁਛ ਕਿਹਾ ਹੋਵੇ ਤੁਹਾਨੂੰ, ਕੋਈ ਇਹੋ ਜਿਹੀ ਗੱਲ ਜਿਹੜੀ ਤੁਹਾਨੂੰ ਅੱਜ ਤੱਕ ਯਾਦ ਹੋਵੇ?
ਮੈਨੂੰ ਜੇ ਨਾ ਕੁਛ ਆਉਣਾ, ਉਹਨੇ ਬਸ ਮੇਰੇ ਤੇ ਘਸੁੰਨ ਫੇਰ ਦੇਣਾ, ਮੈਂ ਹੱਸਣ ਲੱਗ ਜਾਣਾ। ਚਲੋ ਮੈਂ ਕਿਹਾ ਕੋਈ ਗੱਲ ਨਹੀਂ ਚਾਚਾ, ਕੱਲ੍ਹ ਆ ਜਾਓ ਕੱਲ੍ਹ।
ਤੇ ਤੁਸੀਂ ਕਹਿੰਦੇ ਨਹੀਂ ਸੀ ਵੀ ਮੇਰੀ ਤਾਂ ਰਿਆਇਤ ਕਰ ਲਓ, ਮੈਂ ਤਾਂ ਤੁਹਾਡਾ ਆਪਦਾ ਵਾਂ।
ਮੈਂ ਕੁਛ ਨਹੀਂ ਸੀ ਬੋਲਦਾ, ਮਾਸਟਰ ਕੇ ਮੂਹਰੇ ਖੜਾ ਰਹਿਣਾ ਉਹਦੇ ਤੇ ਜੇ ਬਾਹਲਾ ਮੈਂ ਤਵਣ ਕੁਮ ਕਰਦਾ ਸੀ, ਫਿਰ ਹੋਰ ਕੁਛ ਉਹਨੂੰ ਫਿਰਦਾ ਸੀ।
ਅੱਛਾ ਜੀ।
ਪਰ ਹਾਂ, ਮੈਂ ਦੱਸ ਨਹੀਂ ਸਕਦਾ।
ਅੜਬ ਸੀਗੇ ਉੱਦਾਂ?
ਬਾਕੀ ਸਬਜ਼ੀ ਦਾ ਕੰਮ ਉਹਨਾਂ ਨੇ ਕੀਤਾ, ਹਰਾ ਮਧੂ, ਖਰਬੂਜਾ, ਪੰਜਾਬ ਸੁਨਹਿਰੀ, ਤੇ ਕਿੰਨਾ ਕੀਤਾ ਬੱਚਿਆਂ ਦੀ ਖਾਤਰ ਪੂਰਾ ਜ਼ੋਰ ਲਾ ਕੇ ਕੀਤਾ ਸੀ। ਮੈਂ ਕੁਛ ਨਹੀਂ ਦਾ, ਮੈਂ ਸਭ ਨਾਲ ਰਿਹਾ ਹੋਇਆ।
ਤੁਸੀਂ ਕਿੰਨਾ ਸਮਾਂ ਉਹਨਾਂ ਦੇ ਨਾਲ ਰਹੇ ਹੋ ਫਿਰ?
ਤਕਰੀਬਨ ਮੈਂ ਲਾਈ ਗਿਆ 2-3 ਸਾਲ ਉਹਨਾਂ ਦੇ ਨਾਲ ਬਾਹਰ ਅੰਦਰ, ਹਾਂਜੀ।
ਤੇ ਅੱਜ ਬੱਚੇ ਸਾਰੇ ਸੈੱਟ ਆ?
ਸਾਰੇ ਬਾਹਰ ਸੈੱਟ ਹਾਂਜੀ ਹਾਂਜੀ, ਪਰ ਮੈਂ ਉਹਦੇ ਬਾਰੇ ਕੁਛ ਨਹੀਂ ਦੱਸ ਸਕਦਾ ਕਿਹੜਾ ਉਹ ਕਰਕੇ।
ਜਿੰਨਾ ਉਹਨਾਂ ਨੇ ਕੰਮ ਕੀਤਾ। ਕੋਈ ਇਦਾਂ ਦੀ ਗੱਲ ਨਹੀਂ ਹੋਈ ਵੀ ਜੇ ਤਾਂ ਤੁਹਾਨੂੰ ਪਤਾ ਲੱਗਾ ਵੀ ਕਾਫੀ ਵੱਡੀ ਸ਼ਖਸੀਅਤ ਦੇ ਕੋਲ ਮੈਂ ਰਹਿ ਰਿਹਾ ਵਾਂ?
ਕਿਹੜਾ ਪਾਰਟੀਆਂ ਨੂੰ ਘਾਟਾ ਪੈ ਗਿਆ, ਉਹ ਹੁਣ ਪਤਾ ਹੁਣ ਹੀ ਚੱਲਣਾ ਕਦੋਂ ਖਾਲਸਾ ਜੀ ਪਿੰਡ ਪਹੁੰਚਣਗੇ। ਅਜੇ ਕੋਈ ਪਤਾ ਨਹੀਂ ਦੱਸ ਰਹੇ, ਕਦੋਂ ਗੱਲ ਕਲੀਅਰ ਹੋਊਗੀ ਫਿਰ ਪਤਾ ਲੱਗ ਜੂ ਵੀ ਕਦੋਂ ਆ ਰਹੇ ਆ, ਕਿਵੇਂ ਕਰਨਾ।
ਪਿੰਡ ਲੈ ਕੇ ਆਈ ਜਾਊਗੀ ਉਹਨਾਂ ਦੀ?
ਉਹ ਫਿਰ ਲੀਡਰਾਂ ਦੇ ਸਿਰ ਤੇ ਆ, ਲਿਆਉਣਾ ਕਰਨਾ, ਉਹਨਾਂ ਨੇ ਪ੍ਰੈਸ਼ਰ ਪਾਉਣਾ।